ਕੌਡੀ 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 ਕਬੱਡੀ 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 ਕਬੱਡੀ।
ਰੇਸ਼ਮ ਬਾਈ ਜੀ ਸੰਧੂ ਪੱਤੀ, ਉਹਨਾਂ ਦੇ ਜਿਹੜੇ ਕਾਗਜ਼ਾਤ ਗੁੰਮ ਹੋਏ ਨੇ, ਉਹ ਅਮਰਤ ਬਾਈ ਐਨ ਆਰ I Farwahi ਵਾਲੇ ਕੋਲ ਨੇ, ਉਹ ਕਿਰਪਾ ਕਰਕੇ ਕੱਲ ਨੂੰ ਉਹਨਾਂ ਤੋਂ ਲੈ ਲੈਣ।
ਕੀ ਹੋ ਗਿਆ?
ਬਸ ਦੋ ਕੁ ਮਿੰਟ ਠਹਿਰੋ ਵੀਰੇ, ਦੋ ਕੁ ਮਿੰਟ ਦਿਨ ਦਿਨ।
ਸਾਈਕਲ ਕੋਈ ਨਾ ਦਿੰਦੇ ਆ। ਗੁੜਤੀ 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 ਦੇ ਰਿਹਾ ਜੀ, ਕੀ ਬਾਤ ਹੈ, ਬੱਚੇ ਨੂੰ ਗੁੜਤੀ ਦੇ ਰਿਹਾ। ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰੋ ਅੰਬੇ ਦੇ ਨਾਂ ਤੇ। ਬਹੁਤ ਧੰਨਵਾਦ ਹੈ। ਦੇਖੋ, ਇਹ ਅੱਜ ਇਸ ਬਰਨਾਲੇ ਦੇ ਕਬੱਡੀ ਕੱਪ ਦੇ ਬਾਈ ਅੰਬਾ ਸੁਰ ਸਿੰਘ ਵਾਲਾ ਜਿਹੜਾ ਵੈਸਟ ਰੇਡਰ ਹੈ, ਉਹਨਾਂ ਤੋਂ ਸਾਡਾ ਵੀਰ ਭਰਾ ਇੱਕ ਆਇਆ, ਉਹ ਗੁੜਤੀ ਦਵਾ ਰਿਹਾ। ਬਹੁਤ ਬਹੁਤ ਧੰਨਵਾਦ। ਬੋਲੇ ਸੋਹਣਿਆ, ਐਦਾਂ ਦਾ ਸਟਾਰ ਇਹੀ ਬਣੇ, ਇਹ ਹੁੰਦਾ ਪਿਆਰ। ਆਓ ਦੇਖਦਾ ਵੀ ਤਰਨ ਤਾਰਨ ਦਾ ਏਰੀਆ, ਮੁੰਡਿਆਂ ਨੇ ਚੋਲਾ ਸਾਹਿਬ ਸੁਰ ਸਿੰਘ ਵਾਲਾ।